ਦੇਖ ਲਓ, ਮੈਂ ਕਿਹਾ ਆ ਆਟਾ ਕਿੱਥੇ ਰੱਖਤਾ ਇਹਨੇ?
ਸੀਗਾ।
ਤਾਜ਼ਾ ਹੀ ਗੁੰਨ ਕੇ ਫਰਿੱਜ 'ਚ ਰੱਖਤਾ? ਨਹੀਂ, ਆ ਪਿਆ। ਮੈਂ ਪਕਾਉਣੀ ਆ ਰੋਟੀ। ਕੋਈ ਨਾ, ਆਪਣੀ ਵੇਖ ਲਓ। ਹੁਣ ਤੁਸੀਂ ਆਪ ਹੀ ਵੇਖੋ ਕਿ ਮਾਂ 'ਚ ਤੇ ਸੱਸ 'ਚ ਕਿੰਨਾ ਫਰਕ ਹੈ।
ਮੰਮੀ,
ਹਾਂ,
ਲਾ ਲਿਆ ਸਾਗ ਨੂੰ ਤੜਕਾ? ਲਾਤਾ ਸਾਗ ਨੂੰ ਤੜਕਾ?
ਲਾਤਾ।
ਮੰਮੀ, ਰੋਟੀ ਪਕਾ ਦੋ।
ਪਕਾ ਦਿੰਨੀ।
ਪਕਾ ਦੋ ਫਿਰ ਜਲਦੀ ਹੈ।
ਖਾ ਕੇ ਜਾਣੀ ਹੈ ਬਾਜ਼ਾਰ ਤੁਸੀਂ?
ਹਾਂਜੀ ਹਾਂਜੀ, ਖਾ ਕੇ ਜਾਣਾ ਬਾਜ਼ਾਰ ਤੇ।
ਕੋਈ ਨਾ,
ਤੁਹਾਨੂੰ ਬੜੀ ਯਾਦ ਹੈ ਵੀ ਬਾਜ਼ਾਰ ਜਾਣਾ।
ਕੋਈ ਨਾ, ਮੈਂ ਤਾਂ ਕੁਛ ਨਹੀਂ ਭੈਣੇ ਕਿਹਾ। ਲਾ ਦਿੰਨੀ ਆ ਤੈਨੂੰ ਰੋਟੀ, ਲਾ ਦਿੰਨੀ ਆ, ਜਾ ਨੀ ਲਾ ਦਿੰਨੀ ਆ ਤੈਨੂੰ ਰੋਟੀ।
ਪਕਾ ਦੋ ਫਿਰ ਛੇਤੀ। ਹਾਂ, ਅੰਦਰ ਬੈਣੀ ਥੋੜੀ ਦੇਰ।
ਵੇਲਾ ਕਹਿੰਦੀ ਆ ਰੋਟੀ ਖਾ ਕੇ ਤੇ ਬਾਜ਼ਾਰ ਅਸੀਂ ਜਾਣਾ ਹੈ। ਵੇਖੋ ਕਰ ਤਵਾ। ਮੈਂ ਥੋੜੀ ਇਹਦੀ ਸੱਸ ਆ, ਇਹ ਮੇਰੀ ਸੱਸ ਆ। ਕੋਈ ਨਾ, ਮੈਂ ਤੇ ਫਿਰ ਵੀ ਪਕਾ ਹੀ ਦੇਣੀ ਆ, ਕੋਈ ਗੱਲ ਨਹੀਂ। ਔਲਾਦਾਂ ਤੋਂ ਗਲਤੀਆਂ ਹੋ ਜਾਂਦੀਆਂ ਨੇ, ਮਾਂ ਪਿਓ ਨਹੀਂ ਕਰਦਾ, ਕੋਈ ਗੱਲ ਨਹੀਂ।
ਭੈਣ ਜੀ, ਕੀ ਕਰਦੇ ਪਏ?
ਹਾਂਜੀ, ਕੁਛ ਨੀ ਕੁੜੇ, ਮੈਂ ਨਾ ਰੋਟੀ ਪਕਾ ਦਿੰਦੀ ਆ। ਕਹਿਣ ਡਈ ਸੀ ਕੁੜੀ ਤੁਹਾਡੀ ਕਿ ਮੈਂ ਸੀ ਮੰਮੀ ਤੇ ਮੈਂ ਬਾਜ਼ਾਰ ਜਾਣਾ, ਰੋਟੀ ਖਾ ਕੇ ਜਾਣਾ ਹੈ, ਤੇ ਮੈਂ ਚੱਲ ਮੈਂ ਰੋਟੀ ਲਾ ਦਿੰਨੀ ਆ।
ਹਾਂ ਹਾਂ, ਤੂੰ ਕਿੱਧਰ ਗਈ ਆ ਆਪ?
ਇੱਥੇ ਹੋਣੀ ਆ ਕਿਤੇ, ਕੋਈ ਗੱਲ ਨਹੀਂ।
ਨਹੀਂ ਤੇ ਚਲੋ ਰਾਹ ਲੈਂਦੀ ਤੇ ਬਾਜ਼ਾਰ ਜਾਣਾ ਸੀ, ਤੇ ਘੜੀ ਲੇਟ ਚੱਲੀਆਂ ਜਾਂਦੀਆਂ, ਰੋਟੀ ਤੇ ਲਾ ਲਈ।
ਨਹੀਂ, ਕੋਈ ਨੀ ਭੈਣ ਜੀ, ਤੁਸੀਂ ਜਾਓ ਬਾਜ਼ਾਰ ਸ਼ਹਿਰ ਜਾਓ ਤੁਸੀਂ।
ਨਹੀਂ, ਰੋਟੀ ਤੇ ਲਾ ਲੈਂਦੀ ਭੈਣ ਜੀ, ਮੈਂ ਤੇ ਨਹੀਂ ਕਹਿੰਦੀ, ਮੇਰੀ ਕੁੜੀ ਨਾ ਸ਼ੁਰੂ ਤੋਂ ਅੱਥਰੀ ਬੜੀ ਆ, ਅੱਥਰੀ ਜੀ ਆ, ਤੇ ਇਹਨੂੰ ਇਸ ਤਰ੍ਹਾਂ ਹੀ ਕਰਦੀ ਆ।
ਕੋਈ ਨਾ, ਅੱਥਰੀ ਹੈ ਤਾਂ ਕੋਈ
ਮੈਂ ਤੇ ਤੇਰੇ ਸਾਹਮਣੇ ਸਮਝਾਉਣੀ ਰਹੀ ਆ ਵੀ ਨਹੀਂ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ। ਜਿਹੜੀਆਂ ਸੱਸਾਂ ਹੁੰਦੀਆਂ ਨੇ, ਮਾਵਾਂ ਹੁੰਦੀਆਂ ਨੇ, ਮਾਵਾਂ ਹੁੰਦੀਆਂ ਨੇ, ਤੇ ਤੈਨੂੰ ਪਤਾ ਹੀ ਹੈ ਇਸ ਤਰ੍ਹਾਂ ਦੀ ਹੈ,
ਨਹੀਂ, ਅੱਥਰੀ ਹੈ ਤਾਂ ਭੈਣ ਜੀ ਅਸੀਂ ਕਿਹੜਾ ਕਹਿੰਦੇ ਆ ਵੀ ਨਹੀਂ ਅੱਥਰੀ ਹੈਗੀ। ਕੋਈ ਕੋਈ ਗੱਲ ਨੀ। ਨਾ ਮਾਵਾਂ ਮੂਆਂ ਵਾਲੀ ਤੇ ਭੈਣ ਜੀ ਤੁਸੀਂ ਗੱਲ ਛੱਡ ਦੋ।
ਹਨਾ? ਇਹ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੀ ਅੱਥਰੀ ਆ ਇਹ, ਹੈਨਾ?
ਕੋਈ ਨੀ, ਅੱਥਰੀ ਅੱਥਰ ਪੁਣਾ ਛੱਡਣਾ ਵੀ ਪੈਂਦਾ ਹੈ, ਥੋੜਾ ਹੁੰਦਾ ਹੈ ਕਿ ਬਈ।
ਹਾਂ, ਮੈਂ ਤੇ ਬਥੇਰਾ ਸਮਝਾਉਣੀ ਆ, ਮੈਂ ਕਹਿੰਦੀ ਨਾ ਪੁੱਤ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਵੀ ਤੇਰੀ ਇਹ ਮਾਂ ਆ, ਹਨਾ?
ਹਾਂ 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 ਹਾਂ,
ਇੰਜ ਕਰੀਦਾ ਨਾ, ਮਾਂ ਹੀ ਸਮਝੀ, ਸੱਸ ਜਿਹੜੀ ਹੁੰਦੀ ਹੈ ਮਾਂ ਹੀ ਹੁੰਦੀ ਹੈ। ਕੋਈ ਨਾ, ਮੈਂ
ਕੋਈ ਨਾ ਕੋਈ ਨਾ। ਹੁਣ ਮੈਂ ਤੁਹਾਨੂੰ ਤੁਹਾਡੀ ਧੀ ਦੀਆਂ ਗੱਲਾਂ ਦੱਸਾਂਗੀ ਤੇ ਤੁਸੀਂ ਮੈਂ ਚੰਗੀ ਥੋੜਾ ਲੱਗਣੀ ਹੈ ਤੇ ਕੀ ਵਿਵਹਾਰ ਕਰਦੀ ਹੈ ਤੇ ਕੀ ਨਹੀਂ।
ਅੱਛਾ।
ਹੁਣ ਮੈਂ ਤੁਹਾਨੂੰ ਦੱਸਾਂ ਨਾ,
ਨਹੀਂ, ਚੁਗਲੀ ਨਹੀਂ ਭੈਣ ਜੀ ਮੈਂ ਸਮਝਦੀ, ਭੈਣ ਜੀ ਮੈਂ ਨਹੀਂ ਕਹਿੰਦੀ ਹੈਗੀ ਇਹ।
ਮੈਨੂੰ ਵੀ ਵੈਸੇ ਸ਼ਰਮ ਆਉਂਦੀ ਹੈ ਵੀ ਤੁਹਾਡੀਆਂ ਕੁੜੀ ਦੀਆਂ ਗੱਲਾਂ ਮੈਂ ਦੱਸਾਂ, ਹੈਨਾ।
ਨਹੀਂ, ਮੈਂ ਤੇ ਭੈਣੇ ਵੇ ਗੱਲ ਸੁਣ, ਮੈਂ ਕਹਿੰਦੀ ਆ ਨਾ, ਇਹ ਸਾਨਾਂ ਨੋਹਾਂ ਸੱਸਾਂ ਦੀ ਸਾਰਿਆਂ ਦੇ ਘਰ ਦੇ ਵਿੱਚ ਹੈਗੀ ਆ। ਮੈਂ ਨੀ ਇਹ ਗੱਲ ਕਹਿੰਦੀ ਕੁੜੀ ਨੂੰ ਭਈ ਤੂੰ ਆਹ ਕਰ, ਤੇਰੇ ਸਾਹਮਣੇ ਮੈਂ ਤਾਂ ਕਹਿਣ ਨੀ ਗਈ ਸਾਂ ਵੀ ਨਾ ਇਸ ਤਰ੍ਹਾਂ ਨਾ ਕਰ, ਐ ਨੀ ਕਰੀਦਾ ਹੁੰਦਾ।
ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਕੋਈ ਨੀ, ਸਮਝਾ ਕੇ ਜਾਵਾਂਗੀ, ਫੇਰ ਨੀ ਕਰਨੀ ਕੋਈ ਨਾ, ਹੈਨਾ? ਚੱਲ ਆ ਤੂੰ ਰੋਟੀ, ਮੈਂ ਵੇਖਣੀ ਆ ਤੇ ਕੁੜੀਏ ਤੂੰ ਕਿੱਥੇ ਗਈ ਏ? ਨੀ ਕੁੜੀਏ,
ਰੋਟੀ ਦੇ ਪੰਗਾ ਪਿਆ ਰਹਿੰਦਾ ਹੈ। ਹਾਂ ਹਾਂਜੀ ਮੰਮੀ।
ਆ ਰੱਖ ਨਿਆਣੇ, ਆ ਲਓ ਨਿਆਣੇ, ਤੁਸੀਂ ਖਾਓ, ਉੱਠ ਕੇ ਤੇ ਕੰਮ ਕਰ, ਚੱਲ ਜਾ ਲਾ ਕੇ ਮੁੱਕ ਰੋਟੀ ਲਿਆ, ਜਾ ਉਹਨੂੰ ਵੀ ਦੇ ਸੇ ਰੋਟੀ ਪਾ ਕੇ ਨਿਆਣੇ ਜਾਂ ਪਕਾ, ਤੇਰਾ ਫਰਜ਼ ਹੈ ਰਸੋਈ ਚ ਵੜਨਾ, ਖਾ ਤੂੰ ਰੋਟੀ।
ਰੋਟੀ ਖਾਂਦੀ ਦੇ ਕੋਲੋਂ। ਮੰਮੀ, ਮੈਨੂੰ ਉਹ ਸੱਸ ਘੱਟ ਤੁਸੀਂ ਜ਼ਿਆਦਾ ਲੱਗਣ ਦੇ ਜੇ।
ਚੱਲ ਮੈਂ ਮਾਰ ਕੇ ਜਾ ਕੇ ਦੇਣੀ ਆ ਹੈ ਨਿਆਣੇ ਨਿਆਣਿਆਂ ਨੂੰ ਰੋ- ਰੋਟੀ ਖਾਣੀ ਆ ਨਿਆਣਿਆਂ ਨੇ ਤੇ ਆਪ ਰੋਟੀ ਅੱਗੇ ਰੱਖੀ ਹੈ, ਟੀਵੀ ਵੱਲ ਮੂੰਹ ਚੁੱਕਿਆ ਆ ਤੇ ਉਹਨਾਂ ਨੂੰ ਨਿਆਣਿਆਂ ਨੂੰ ਡਈ
ਹਾਂ, ਉਹ ਤਾਂ ਸੱਸ ਵਾਲਾ ਕੰਮ ਨਹੀਂ ਕਰਨ ਦੀ। ਹਾਂ, ਉਹਨੇ ਤੇ ਸੱਸਾਂ ਵਾਲਾ ਕੰਮ ਘੱਟ ਹੀ ਕੀਤਾ, ਤੁਸੀਂ ਤਾਂ ਉਤੋਂ ਜ਼ਿਆਦਾ ਕਰਨ ਲੱਗ ਗਏ ਜੋ।
ਐਡੀ ਨਲਾਇਕ ਆ, ਕਿਤੇ ਸਮਝਦੀ ਕੋਈ ਨੀ ਹੈ।
ਆ ਗਿਆ ਸਬਰ ਮੇਰੀ ਮਾਂ ਨੂੰ ਦੱਸ ਕੇ।
ਨਹੀਂ, ਮੈਂ ਤੇ ਕੋਈ ਵੀ ਨਹੀਂ ਕਿਹਾ ਕੁਲਤਾਰ ਕੇ ਇੱਕ ਵਕਤ ਤੇ ਮੈਂ ਨਹੀਂ ਕਿਹਾ ਕੁਝ ਵੀ।
ਰੋਟੀ ਰੋਟੀ ਖਾਣ ਲੱਗੀਆਂ ਪਤਾ ਨੀ ਕੀ ਚਾਲੀ ਗੱਲਾਂ ਦੱਸੀਆਂ ਨੇ ਮੇਰੀ ਮਾਂ ਨੂੰ।
ਜਾ ਤੂੰ ਰੋਟੀਆਂ ਖਾ ਜਾਓ। ਦਿੱਤੀ ਰੋਟੀ ਤੈਨੂੰ। ਕੁਝ ਨਹੀਂ ਮੈਂ ਦੱਸਿਆ।
ਕੀ ਖਾਣਾ ਇਹਨਾਂ ਦੇ? ਹਮ?
ਤੂੰ ਨਾ ਬਰਾਬਰ ਨਿਆਣਿਆਂ ਦੇ ਬਹਿ ਕੇ ਰੋਟੀਆਂ ਖਾਣੀ ਏ, ਤੈਨੂੰ ਸ਼ਰਮ ਸ਼ੁਰਮ ਕੋਈ ਨਹੀਂ?
ਮੰਮੀ, ਕੀ ਸ਼ਰਮ ਦੀ ਗੱਲ ਹੈ? ਤੁਸੀਂ ਕੀ ਕਰਦੇ ਹੁੰਦੇ ਜੇ?
ਕੀ ਕਰਦੀ ਏ ਤੂੰ?
ਸ਼ਰਮ ਸ਼ਰਮ ਸ਼ਰਮ।
ਉਹ ਵਿਚਾਰੀ ਬੁੱਢੇ ਵੱਲ ਗਈ ਆ ਰੋਟੀਆਂ ਲਾਉਣ, ਨਿਆਣਿਆਂ ਦੇ ਨਾਲ ਬੈਠੀ ਆ।
ਆ ਰੋਟੀ ਹੀ ਗਿਆ। ਹਾਂ, ਕਿਤੇ ਚਰਖਾ ਕੱਤਣ ਨੂੰ ਨੀ ਕਹਿਤਾ, ਰੋਟੀ ਹੀ ਗਿਆ।
ਚਰਖਾ ਕਤਾ ਲਾ ਦੇ ਕੋਲ।
ਕਿਤੇ ਰੂੰ ਪਿੰਜਣੀ ਨੂੰ ਨੀ ਕਹਿਤਾ, ਰੂੰ ਪਿੰਜਣ ਨੂੰ ਰੋਟੀ ਕਹਿ ਦਿੱਤਾ ਤੇ ਰੋਲਾ ਹੀ।
ਹੈ ਐਡੀ ਤੂੰ ਭੈੜੀ ਕੁੜੀ ਏ, ਕਿਤੇ ਸਮਝਦੀ ਕੋਈ ਨੀ ਗੀ।
ਹਾਏ ਹਾਏ, ਲੈ ਲੂਣ ਹੀ ਨੀ ਵਿੱਚ, ਮਿਰਚਾਂ ਨਹੀਂ ਪਾਈਆਂ।
ਨਿਆਣਿਆਂ ਦੇ ਨਾਲ ਬਰਾਬਰ ਬਹਿ ਕੇ ਰੋਟੀਆਂ ਖਾਂਦੀ ਏ।
ਲੈ
ਇਹਨੂੰ ਵੀ ਰੋਟੀਆਂ ਫੜਾਵੇ ਤੇ ਨਿਆਣਿਆਂ ਨੂੰ ਵੀ ਫੜਾਵੇ। ਮੈਂ ਨੀ ਮਾੜੀ ਹਦਾਇਤ ਦੇ ਕੇ ਜਾਂਦੀ।
ਤੜਕਾ ਲਾ ਲਾ। ਹਾਂ, ਖਾ ਲੈਂਦੇ ਆ।
ਤੇਰੀ ਮਾਂ ਤੇ ਹੋਈ ਆ, ਦੁੱਖ ਸੁੱਖ ਸਾਰਾ ਤੇਰਾ ਉਹਦੇ ਨੇ ਉਹਨੇ ਵੀ ਕੱਟਣਾ, ਤੇਰਾ ਕੱਟਿਆ ਵੀ ਹੈ ਤੇ ਕੱਟਣਾ ਵੀ ਹੈ।
ਹੁਣ ਮੰਮੀ ਰੋਟੀ ਖਾਣ ਦੋਗੇ? ਰੋਟੀ ਨਾ ਖਾਣ ਦਵੋ ਬਸ।
ਖਾਣ ਦਾ ਹੋ ਕੇ ਰੋਟੀ ਤੈਨੂੰ।
ਹੂੰ, ਰੋਟੀ ਤੇ ਮੰਗ ਲਈ ਆ, ਰੋਲਾ ਹੀ ਪਾ ਛੱਡਿਆ।
ਉਹਨੂੰ ਵਿਚਾਰੀ ਨੂੰ ਬੁ- ਬੁੱਢੇ ਵਾਲੇ ਰਸੋਈ ਤੇ ਮਾਰ ਚੜਦੀ।
ਹਾਂਜੀ ਮੰਮੀ।
ਏਦਾਂ ਹੀ ਆ, ਰੋਟੀ ਲੈ ਕੇ ਆ। ਉਹ ਤੇਰੀ ਨੌਕਰ ਨੀ ਲੱਗੀ ਹੋਈ ਵੀ ਪਕਾ ਲੈ ਵੀ ਤੇ ਤੇਰੇ ਨਿਆਣਿਆਂ ਨੂੰ ਵੀ ਤੇਰੇ ਵੀ ਅੱਗੇ ਧਰੇ। ਸ਼ਰਮ ਲਾਈ ਹੋਈ ਆ।
ਅੱਗੇ ਰੱਖ ਲਈ ਆ। ਹਾਂ, ਮਾਵਾਂ ਵਾਲੀ ਘੱਟ ਤੇ ਸੱਸਾਂ ਵਾਲੀ ਮੰਮੀ ਤੇ ਜ਼ਿਆਦਾ ਕਰਾਂਦੇ। ਤੇ ਸਗੋਂ ਜਿਹੜੀ ਮੇਰੀ ਸੱਸ ਆ, ਉਹ ਤੇ ਵਿਚਾਰੀ ਨੇ ਮੈਨੂੰ ਉਫ ਵੀ ਨੀ ਕਦੀ ਫਿੱਟੇ ਮੂੰਹ ਵੀ ਨੀ ਕਿਹਾ। ਤੇ ਹਾਏ, ਵੈਸੇ ਵੀ ਕਿੱਡੀ ਬੁਰੀ ਗੱਲ ਹੈ, ਉਹਨੇ ਵਿਚਾਰੀ ਨੇ ਕਦੀ ਮੈਨੂੰ ਫਿੱਟੇ ਮੂੰਹ ਨੀ ਕਿਹਾ ਤੇ ਉਹਨੂੰ ਵਿਚਾਰੀ ਨੇ ਮੇਰੇ ਜ਼ੁਲਮ ਕਰਦੀ ਆ। ਪੈਰਾਂ 'ਚ ਬੂਟ ਕੋਈ ਨੀ ਗੇ, ਜਰਾਬਾਂ ਵੀ ਕੋਈ ਨੀ ਗੇ ਤੇ ਸੂਟ ਵੀ ਨੀ। ਜੇ ਸੂਟ ਮੰਗ ਲਏ ਤੇ ਸਗੋਂ ਮੈਂ ਕਿੰਨੇ ਬੁਰੇ ਤਰੀਕੇ ਨਾਲ ਕਿਹਾ ਆ ਹੈਂ। ਸਗੋਂ ਸਾਨੂੰ ਬਿਸਤਰਿਆਂ ਦੇ ਵਿੱਚ ਮੈਨੂੰ ਰੋਟੀਆਂ ਦਿੰਦੀ ਆ, ਪਰੌਂਠੇ ਬਣਾ ਬਣਾ ਤੇ ਉਹਦੇ ਨਾਲ ਮੇਰੇ ਜ਼ੁਲਮ ਕਰਨ ਲਈ ਕਿੱਡੀ ਬੁਰੀ ਗੱਲ ਹੈ ਨਾ ਵੈਸੇ ਮੇਰੇ ਵਾਸਤੇ ਹੈਂ। ਸਗੋਂ ਮੇਰੀ ਮਾਂ ਮੈਨੂੰ ਫੇਰ ਵੀ ਹਦਾਇਤ ਦਿੰਦੀ ਵੀ ਨਹੀਂ। ਮੈਂ ਮੰਮੀ ਨੂੰ ਜਾ ਕੇ ਵੇਖਦੀ, ਮੰਮੀ ਤੁਸੀਂ ਨਾ ਰੋਟੀ ਬਣਾਓ, ਮੈਂ ਬਣਾਉਣੀ ਆ। ਹਾਏ ਰੱਬਾ, ਮੈਨੂੰ ਮਾਫ ਕਰੀ।
ਯਾਰ ਤੁਹਾਨੂੰ ਵੀ ਕੋਈ।
ਮੰਮੀ, ਹੈਲੋ, ਮੈਂ ਬਣਾਵਾਂ ਰੋਟੀ। ਮੰਮੀ, ਮੈਨੂੰ ਮਾਫ ਕਰ ਦਿਓ ਮੰਮੀ, ਮੈਂ ਮੈਨੂੰ ਪਤਾ ਮੈਂ ਤੁਹਾਨੂੰ ਬੁਰਾ ਕਿਹਾ ਆ।
ਨਹੀਂ, ਕੋਈ ਨਾ, ਹੁਣ ਕੀ ਹੋ ਗਿਆ? ਕੋਈ ਨੀ, ਕੋਈ ਨੀ, ਮੈਂ ਬਣਾ ਲੈਣੀ, ਖਾ ਲਓ ਤੁਸੀਂ, ਕੋਈ ਨੀ।
ਨਹੀਂ ਮੰਮੀ, ਤੁਸੀਂ ਜਾਓ, ਮੈਂ ਬਣਾਉਣੀ ਆ। ਹੈਲੋ, ਨਹੀਂ ਮੰਮੀ, ਮੈਂ ਤੁਹਾਡੇ ਨਾਲ ਬਹੁਤ ਜ਼ਿਆਦਾ ਅਤਿਆਚਾਰ ਜ਼ੁਲਮ ਕਰਦੀ ਪਈ ਸੀ।
ਨਹੀਂ, ਹੁਣ ਕੀ ਹੋ ਗਿਆ?
ਇਹ ਗੱਲ ਮੇਰੇ ਵਾਸਤੇ ਮਾੜੀ ਆ।
ਕੋਈ ਨੀ।
ਕੱਲ ਨੂੰ ਮੇਰੇ ਵੀ ਦੋ ਬੱਚੇ ਨੇ ਤੇ ਮੰਮੀ ਨੋਵਾਂ ਵਾਲੀ ਮੈਂ ਵੀ ਹੋਣਾ ਤੇ ਫਿਰ ਮੇਰੇ ਤੇ ਕੀ ਹੋਏਗਾ, ਹਨਾ?
ਨਹੀਂ, ਉਹ ਤੇ ਮੈਂ ਗੱਲ ਮੰਨਦੀ ਆ, ਪਰ ਕੋਈ ਗੱਲ ਨੀ, ਮੈਂ ਰੋਟੀ ਤੇ ਬਣਾ ਦਿੰਦੀ ਆ, ਕੋਈ ਨੀ, ਫਿਰ ਕੀ ਹੋ ਗਿਆ?
ਹਾਂਜੀ ਮੰਮੀ। ਨਹੀਂ ਚਲੋ ਕੋਈ ਨਾ ਮੰਮੀ, ਤੁਸੀਂ ਬੈਠੋ, ਮੈਂ ਬਣਾ ਕੇ ਦੇਣੀ ਤੁਹਾਨੂੰ, ਤੁਸੀਂ ਖਾਓ।
ਜੇ ਤੇਰੇ ਦਿਮਾਗ 'ਚ ਜੇ ਤੇਰੇ ਦਿਮਾਗ 'ਚ ਇੰਨੀ ਕੁ ਆਈ ਹੈ ਤੇ ਬੜੀ ਵਧੀਆ ਗੱਲ ਆ, ਪਰ ਰੋਟੀ ਮੈਂ ਬਣਾ ਦਿੰਦੀ ਆ, ਕੋਈ ਗੱਲ ਨੀ, ਰੋਟੀ ਖਾ ਲਓ ਤੁਸੀਂ।
ਹਾਂਜੀ, ਨਹੀਂ ਮੰਮੀ, ਨਾਲੇ ਨਾ ਆਪਾਂ ਤੁਸੀਂ ਤਿਆਰ ਹੋਵੋ, ਸੋਹਣਾ ਜਿਹਾ ਸੂਟ ਪਾਓ ਤਾਂ ਆਪਾਂ ਬਾਜ਼ਾਰ ਚੱਲਦੇ। ਜੋ ਤੁਸੀਂ ਜਿਹੜਾ ਸੂਟ ਲੈਣਾ, ਜਿਹੜੇ ਬੂਟ ਲੈਣੇ ਨਾ, ਮੈਂ ਤੁਹਾਨੂੰ ਬੂਟ ਲੈ ਕੇ ਦੇਣੀ, ਠੀਕ ਆ? ਤੇ ਜਰਾਬਾਂ ਦੇ ਚਾਰ ਪੰਜ ਜੋੜੇ ਆਪਾਂ ਲੈ ਕੇ ਆਵਾਂਗੇ, ਠੀਕ ਆ? ਚਲੋ ਮੰਮੀ, ਤੁਸੀਂ ਤਿਆਰ ਹੋਵੋ ਜਾ ਕੇ।
ਹੂੰ ਮੈਂ ਬੱਚਿਆਂ ਨੂੰ ਰੋਟੀ ਲਾ ਕੇ ਦਿੰਨੀ ਆ, ਤੁਸੀਂ ਜਾਓ ਅੰਦਰ ਨਾ।
ਚੱਲ ਚੱਲ ਕੋਈ ਗੱਲ ਨੀ, ਕੋਈ ਨੀ, ਚੱਲ ਅੱਛਾ ਮੈਂ ਜਾਣੀ ਫਿਰ, ਕੋਈ ਨੀ ਤਿਆਰ ਹੋ ਜਾਵਾਂ ਮੈਂ।
ਹਾਂ, ਕੋਈ ਨਾ ਮੰਮੀ, ਤੁਸੀਂ ਤਿਆਰ ਹੋਵੋ, ਆਪਾਂ ਫਿਰ ਬਾਜ਼ਾਰ ਚੱਲਦੇ ਆ। ਹਾਏ ਕੀ ਬੇਬੇ ਮੰਮੀ ਵਿਚਾਰੀ ਫੇਰ ਵੀ ਕਹਿ ਚਲੋ ਕੋਈ ਨਾ ਹਨਾ, ਚਲੋ ਕੋਈ ਨਾ, ਏਦਾਂ ਕਰਨੀ ਮੈਂ ਫਟਾਫਟ ਰੋਟੀ ਬਣਾ ਕੇ ਮੈਂ ਤੇ ਮੰਮੀ ਬਾਜ਼ਾਰ ਜਾਂਦੇ ਆ।
ਆਹੋ ਠੀਕ।
ਮੰਮੀ ਨੂੰ ਸੋਹਣਾ ਜਿਹਾ ਸੂਟ ਜਿੰਨੇ ਮੰਮੀ ਕਿਹੜਾ ਪਸੰਦ ਕਰੇਗੀ ਨਾ, ਉਹੀ ਅੱਜ ਮੰਮੀ ਨੂੰ ਸੂਟ ਲੈ ਕੇ ਦੇਣਾ ਆ। ਚਲੋ ਮੈਂ ਬਣਾਉਣੀ ਰੋਟੀ। ਚਲੋ ਕੋਈ ਨਾ।
ਕਿਹੜੀ ਗੱਲ ਆ? ਚੱਪਲ ਲਾ, ਚੱਪਲ ਬਾਤੋਂ ਪਾ ਫਟਾਫਟ। ਹਾਂ।
ਭੈਣ ਭਰਾਵਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੇ ਮੇਰਾ ਨਾਮ ਤੁਸੀਂ ਜਾਣਦੇ ਹੋ ਕਿ ਮੇਰਾ ਨਾਮ ਸੰਦੀਪ ਕੌਰ ਹੈ ਤੇ ਔਰ ਆਪਾਂ ਇਸ ਵੀਡੀਓ 'ਚ ਇਹ ਮੈਸੇਜ ਦੇਣ ਦੀ ਸਾਰਿਆਂ ਨੇ ਅਸੀਂ ਕੋਸ਼ਿਸ਼ ਕੀਤੀ ਹੈ, ਮੈਂ ਔਰ ਮੰਮੀ ਔਰ ਮਾਸੀ ਜੀ ਨੇ ਆਪਾਂ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਭੈਣੋ, ਇੱਦਾਂ ਵੀ ਨਾ ਹੋਵੇ ਕਿ ਤੁਹਾਡੀ ਆਪਣੀ ਮਾਂ ਨਾਲ ਵੱਧ ਕੇ ਆਪਾਂ ਮਾਂ ਨਾਲ ਕਰਦੇ ਕਰਦੇ ਆਪਾਂ ਸੱਸਾਂ ਸਹੁਰਿਆਂ ਨੂੰ, ਪਰਿਵਾਰ ਨੂੰ ਭੁੱਲ ਹੀ ਜਾਈਏ। ਇੱਦਾਂ ਦੀ ਕੋਈ ਗੱਲ ਨਹੀਂ ਕਿ ਆਪਾਂ ਹਰ ਭੈਣਾਂ ਦੇ, ਚਲੋ ਕਈ ਭੈਣਾਂ ਨਹੀਂ ਵੀ ਕਹਿੰਦੀਆਂ ਹੈਗੀਆਂ ਤੇ ਚਲੋ ਮੈਂ ਨਹੀਂ ਉਮੀਦ ਨਹੀਂ ਕਰਦੇ ਵੀ ਭੈਣਾਂ ਕਹਿੰਦੀਆਂ ਹੋਣਗੀਆਂ। ਚਲੋ ਭੈਣੋ, ਜੇ ਕੋਈ ਭੈਣ ਦੇ ਦਿਲ ਵਿੱਚ ਇਹ ਹੈ ਕਿ ਸੱਸਾਂ ਕਦੀ ਮਾਂ ਨਹੀਂ ਬਣਦੀਆਂ, ਨਹੀਂ, ਇਹ ਗੱਲ ਗਲਤ ਹੈ। ਜੇ ਨੂੰਹਾਂ ਵੀ ਧੀਆਂ ਬਣ ਕੇ ਵਿਖਾਉਣ ਤੇ ਤਾਂ ਹੀ ਸੱਸਾਂ ਮਾਂ ਬਣਨਗੀਆਂ ਨਾ। ਤੇ ਜਿੱਦਾਂ ਆਪਾਂ ਹੁਣ ਮੈਂ ਇਸ ਵੀਡੀਓ 'ਚ ਕੀਤਾ ਕਿ ਆਪਣੀ ਮਾਂ ਨੂੰ ਤੇ ਮੈਂ ਕਹਿ ਰਹੀ ਹਾਂ ਕਿ ਮੰਮੀ ਮੈਂ ਤੁਹਾਨੂੰ ਪਿੰਨੀਆਂ ਬਣਾ ਕੇ ਦਿੰਦੀ ਹਾਂ, ਮੰਮੀ ਮੈਂ ਤੁਹਾਨੂੰ ਸੂਟ ਲੈ ਕੇ ਦਿੰਦੀ ਹਾਂ, ਤੇ ਮੰਮੀ ਨੂੰ ਮੈਂ ਕਹਿ ਰਹੀ ਸੀ ਨਹੀਂ ਆਪਾਂ ਸੂਟ ਨਹੀਂ ਲੈ ਕੇ ਦੇਣਾ, ਪਹਿਲੇ ਵਾਲੇ ਪਾਓ ਹਨਾ। ਪਰ ਇਹ ਗੱਲ ਗਲਤ ਹੈ। ਪਰ ਸਾਡੇ ਘਰ ਵਿੱਚ ਇੱਦਾਂ ਬਿਲਕੁਲ ਨਹੀਂ। ਆਪਾਂ ਤੇ ਵੀਡੀਓ ਦਾ ਉਹਦਾ ਬਣਾਈ ਸੀ, ਮੈਸੇਜ ਦਿੱਤਾ ਸੀ ਭੈਣਾਂ ਨੂੰ, ਭੈਣ ਭਰਾਵਾਂ ਨੂੰ ਕਿ ਇੱਦਾਂ ਤੇ ਨਹੀਂ ਹੈ। ਵੈਸੇ ਤੇ ਮੰਮੀ ਮੇਰੀ ਹਰ ਕੱਪੜਾ ਹੋਵੇ, ਹਰ ਜੁੱਤੀ ਹੋਵੇ, ਮੰਮੀ ਲੈ ਕੇ ਆਉਂਦੇ ਨੇ। ਕੱਲ੍ਹ ਵੀ ਮੰਮੀ ਜਦੋਂ ਆਪਾਂ ਵੀਡੀਓ ਬਣਾਈ ਸੀ ਨਾ, ਮੰਮੀ ਮੇਰੇ ਜੋਗੇ ਸ਼ੂਜ਼ ਲੈ ਕੇ ਆਏ ਨੇ, ਠੀਕ ਆ। ਵੀ ਮੈਂ ਤੇ ਕਦੀ ਨਹੀਂ ਸ਼ਾਪ ਆਪਣੇ ਜੋਗੇ ਜ਼ਿਆਦਾਤਰ ਸਮਾਨ ਲੈ ਕੇ ਆਉਂਦੀ, ਮੰਮੀ ਮੇਰੇ ਜੋਗਾ ਲੈ ਕੇ ਆਉਂਦੇ ਨੇ।
ਹਾਂ ਦੇਖੋ, ਕੁੜਮਣੀ ਨੇ ਹੁਣ ਜੇ ਤੂੰ ਬੁ- ਬੁਰੇ ਕਰ ਰਹੀ ਸੀ ਤੇ ਹੁਣ ਮੇਰੀ ਕੁੜਮਣੀ ਬਣੀ ਹੈ ਜਿਹੜੀ, ਤੇ ਕੁੜਮਣੀ ਨੇ ਆਪਣੀ ਧੀ ਨੂੰ ਚੰਗੀ ਹਦਾਇਤ ਦਿੱਤੀ ਹੈ ਨਾ ਵੀ ਨਹੀਂ ਇੰਜ ਨਹੀਂ ਕਰਨਾ ਚਾਹੀਦਾ, ਕੋਈ ਨਾ ਜੇ ਤੂੰ ਮੈਨੂੰ ਲੈ ਕੇ ਦੇ ਰਹੀ ਹੈ ਤਾਂ ਉਹ ਤੇਰੀ ਸੱਸ ਨਹੀਂ ਹੈਗੀ ਵੀ ਤੂੰ ਉਹਨੂੰ ਵੀ ਲੈ ਕੇ ਦੇ।
ਹਾਂਜੀ ਹਾਂਜੀ ਭੈਣੋ, ਹਾਂਜੀ ਹਾਂਜੀ ਹਾਂਜੀ
ਉਹ ਕਿਸ ਤਰ੍ਹਾਂ ਕਰ ਰਹੀ ਹੈ ਤੇ ਤੂੰ ਉਹਨੂੰ ਲੈ ਕੇ ਦਿੰਦੀ ਨਹੀਂ ਤੇ ਤੂੰ ਮੈਨੂੰ ਲੈ ਕੇ ਦੇ ਰਹੀ ਹੈ ਤੇ ਉਹਨੂੰ ਵੀ ਲੈ ਕੇ ਦੇ।
ਚਲੋ ਹਾਂਜੀ
ਤੇ ਮਤਲਬ ਇਸ ਤਰ੍ਹਾਂ ਹੈ ਕਿ ਆਪਾਂ ਨੂੰ ਵੀ ਬੜੇ ਵਧੀਆ ਢੰਗ ਨਾਲ ਰਹਿਣਾ ਚਾਹੀਦਾ ਤੇ ਨੂੰਹ ਨੂੰ ਵੀ ਵਧੀਆ ਢੰਗ ਨਾਲ ਰਹਿਣਾ ਚਾਹੀਦਾ।
ਚਪੇੜ ਮਾਰਦਾ ਮੈਨੂੰ ਅੱਖਾਂ 'ਚ ਲਾਟ ਪੈ
ਤੇ ਆਪਾਂ ਦਾ ਸੁਝਾਅ ਤੁਹਾਨੂੰ ਇਹੀ ਸੀ।
ਹਾਂਜੀ, ਪਤਾ ਕੀ ਹੈ, ਜਿੱਦਾਂ ਜੇ ਚਲੋ ਧੀ ਤੁਹਾਡੀ ਗਲਤ ਹੈ, ਜੇ ਸਹੁਰਿਆਂ ਦੇ ਘਰ ਥੋੜ੍ਹੇ ਆਪਣੇ ਸੋ ਸੱਸ ਸਹੁਰਿਆਂ ਨਾਲ ਬੁਰੇ ਤਰੀਕੇ ਨਾਲ ਚੱਲ ਰਹੀ ਆ, ਔਰ ਪੇਕਿਆਂ ਨੂੰ ਵੀ ਥੋੜ੍ਹਾ ਨਾ ਸਹੀ ਉਹਨੂੰ ਜਿੱਦਾਂ ਮਾਂ ਆ ਆਪਾਂ ਵੀ ਗਾਈਡਸ ਕਰਨਾ ਚਾਹੀਦਾ।
ਤੇ ਗਾਈਡੈਂਸ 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 ਕਰਨਾ ਚਾਹੀਦਾ।
ਜਿੱਦਾਂ ਸਾਡੀ ਮੇਰੀ ਮੰਮੀ ਬਣੇ ਹੋਏ ਸੀਗੇ, ਉਹ ਕਹਿ ਰਹੇ ਸੀ ਕਿ ਦੇਖ ਧੀਏ, ਮੇਰੀ ਨੂੰਹ ਜਿੱਦਾਂ ਕਰੇ, ਜੇ ਤੇਰੀ ਭਾਬੀ ਮੇਰੇ ਨਾਲ ਇੱਦਾਂ ਕਰੇ ਤੇ ਤੈਨੂੰ ਕਿੱਦਾਂ ਦਾ ਲੱਗੇ? ਹਾਂਜੀ, ਬਹੁਤ ਦੁੱਖ ਲੱਗੇਗਾ।
ਹਾਂਜੀ ਹਾਂਜੀ, ਸਮਝ ਜਾਣਾ ਚਾਹੀਦਾ ਸਾਨੂੰ।
ਅਸੀਂ ਵੀ ਅਸੀਂ ਵੀ ਕਿਸੇ ਦੀ ਨੂੰਹ ਹੈ, ਕੋਈ ਸਾਡੀਆਂ ਵੀ ਘਰੇ ਮਾਂ ਮੰਮੀ ਵੀ ਆ, ਉਹ ਵੀ ਕਿਸੇ ਦੀ ਸੱਸ ਵੀ ਆ। ਜੇ ਇਹ ਕਿਸੇ ਦੀ ਸੱਸ ਆ ਤੇ ਸਾਡੀ ਵੀ ਮੰਮੀ ਕਿਸੇ ਦੀ ਸੱਸ ਆ। ਤੇ ਜੇ ਆਪਾਂ ਇਹ ਗੱਲ ਸੋਚ ਕੇ ਚੱਲਾਂਗੇ ਤੇ ਭੈਣੋ ਬਹੁਤ ਬੁਰੀ ਗੱਲ ਆ, ਇੱਦਾਂ ਨਾ ਚੱਲਿਆ ਕਰੋ। ਤਾਂ ਕਿ ਜੇ ਆਪਾਂ ਚੰਗੇ ਤਰੀਕੇ ਨਾਲ ਚੱਲਾਂਗੇ ਨਾ ਸੱਸਾਂ ਨਾਲ, ਤੇ ਸੱਸਾਂ ਵੀ ਆਪਣੇ ਨਾਲ ਸਹੀ ਤਰੀਕੇ ਨਾਲ ਚੱਲਣਗੀਆਂ। ਔਰ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਸਾਡੀ ਸਭ ਨੂੰ ਪਸੰਦ ਆਏਗੀ ਬਹੁਤ ਜ਼ਿਆਦਾ, ਔਰ ਪਲੀਜ਼ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼, ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ।
ਬੁੱਢਿਆਂ ਨੂੰ ਖਾਸ ਕਰਕੇ ਕੱਪੜੇ ਲੀੜੇ ਦੀ ਲੋੜ ਜ਼ਿਆਦਾ ਹੀ ਹੁੰਦੀ।
ਹਾਂਜੀ, ਬਜ਼ੁਰਗਾਂ ਨੂੰ ਬਜ਼ੁਰਗਾਂ ਨੂੰ ਤੇ ਖਾਸ ਕਰਕੇ ਨਾ ਕੱਪੜਿਆਂ ਦੀ ਗਰਮ ਕੱਪੜਿਆਂ ਦੀ ਲੋੜ ਹੁੰਦੀ ਹੈ। ਅੱਜ ਕੱਲ੍ਹ ਬਜ਼ੁਰਗ ਕੀ, ਜਵਾਨ ਵੀ ਗਰਮ ਕੱਪੜੇ ਹੀ ਮੰਗਦੇ ਨੇ।
ਹਾਂ,
ਗਰਮ ਕੱਪੜੇ, ਹਾਏ ਸਰਦੀ ਕਿਤੇ ਦੂਰ ਹੁੰਦੀ ਹੈ ਤੇ ਕੱਪੜਿਆਂ ਦੇ ਪੱਲੇ ਪੈ ਜਾਂਦੇ ਆ ਸਰਦੀ ਦੇ, ਹਨਾ। ਆਪਾਂ ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿੰਦੇ ਕਹਿੰਦੇ ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟਾਂ ਰਾਹੀਂ ਦੱਸਿਆ ਕਰੋ ਕਿ ਤੁਹਾਨੂੰ ਕਿੱਦਾਂ ਦੀ ਸਾਡੀ ਵੀਡੀਓ ਲੱਗੀ ਹੈ। ਪਲੀਜ਼ ਭੈਣੋ, ਕਮੈਂਟ ਰਾਹੀਂ ਇਹ ਜ਼ਰੂਰ ਦੱਸਿਆ ਕਰੋ, ਇੱਕ ਵੈਰੀ ਨਾਈਸ ਵਾਲਾ ਕਮੈਂਟ ਨਾ ਕਰਿਆ ਕਰੋ, ਵਧੀਆ ਵਧੀਆ ਇੱਦਾਂ ਦੱਸਿਆ ਕਰੋ ਕਿ ਹਾਂ, ਤੁਹਾਡੀ ਵੀਡੀਓ ਵਿੱਚ ਥੋੜ੍ਹੀ ਗਲਤੀ ਹੈ, ਮਿਸਟੇਕ ਹੈ। ਪਲੀਜ਼ ਸਾਨੂੰ ਦੱਸਿਆ ਕਰੋ ਤਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਆਪਣੀਆਂ ਗਲਤੀਆਂ ਸੁਧਾਰੀਏ।
ਹੋ ਸਕਦਾ ਅਸੀਂ ਗਲਤ ਵੀ ਨਾ ਕਰਦੇ ਹੋਈਏ, ਗਲਤੀ ਨਾ ਕਰਦੇ ਹੋਈਏ, ਤੇ ਤੁਸੀਂ ਸਾਨੂੰ ਦੱਸੋ, ਅਸੀਂ ਤਾਂ ਸੁਧਾਰੀਏ ਉਸ ਗੱਲ ਨੂੰ।
ਹਾਂਜੀ ਹਾਂਜੀ ਹਾਂਜੀ, ਪਲੀਜ਼ ਸਾਨੂੰ ਇਸ
ਇਹ ਅਸੀਂ ਕਹਿ ਹੀ ਨਹੀਂ ਸਕਦੇ ਵੀ ਅਸੀਂ ਚੰਗਾ ਕਰ ਰਹੇ ਹਾਂ।
ਹਾਂ ਦੱਸਣਾ ਸਾਨੂੰ ਕਮੈਂਟਾਂ ਰਾਹੀਂ, ਪਲੀਜ਼ ਭੈਣੋ ਭਰਾਵੋ ਦੱਸਿਆ ਕਰੋ।
ਚੰਗਾ ਤੇ ਤੁਸੀਂ ਦੱਸਣਾ ਨਾ ਸਾਨੂੰ।
ਤੇ ਸਾਰੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਔਰ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ। ਜਿਹੜੇ ਪਹਿਲੀ ਵਾਰ ਭੈਣ ਭਰਾ ਦੇਖ ਲੈ ਦੇਖਦੇ ਪਏ ਨੇ, ਪਲੀਜ਼ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਨਾ ਕਦੇ ਨਾ ਭੁੱਲਣਾ। ਸਾਰੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਕਿ ਅਸੀਂ ਤੁਹਾਨੂੰ ਮਿਲਦੇ ਗਿਲਦੇ ਰਹੀਏ।